ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ ਜੀ। ਬਾਬਾ ਹਜ਼ਾਰਾ ਸਿੰਘ ਜੀ ਨੌਸ਼ਹਿਰਾ ਮੱਝਾ ਸਿੰਘ ਗੁਰਦਾਸਪੁਰ ਸੰਤ ਬਾਬਾ ਹਰਨਾਮ ਸਿੰਘ ਜੀ ਦੇ ਡੇਰੇ ਗੁਰਦੁਆਰਾ ਸਾਹਿਬ ਵਿਖੇ ਹਰ ਮਹੀਨੇ ਮੱਸਿਆ ਲੱਗਦੀ ਸੀ, ਹਾਲੇ ਵੀ ਲੱਗਦੀ ਹੈ। ਅਤੇ ਬਾਬਾ ਹਜ਼ਾਰਾ ਸਿੰਘ ਜੀ ਉੱਥੇ ਜਾਂਦੇ ਹੁੰਦੇ ਸਨ ਅਤੇ ਸਮੂਹ ਸੰਗਤ ਦੇ ਨਾਲ ਦਰਸ਼ਨ ਮੇਲੇ ਕਰਦੇ ਸਨ। ਸੋ ਇੱਕ ਵਾਰ ਬਾਬਾ ਹਜ਼ਾਰਾ ਸਿੰਘ ਜੀ ਮੱਸਿਆ 'ਤੇ ਨੌਸ਼ਹਿਰੇ ਮੱਝਾ ਸਿੰਘ ਗਏ। ਉੱਥੇ ਸੰਗਤ ਨਾਲ ਕਾਫਾ ਕਾਫੀ ਸਮਾਂ ਬੈਠੇ, ਸ਼ਬਦ ਪੜ੍ਹੇ ਅਤੇ ਜਦੋਂ ਉੱਥੋਂ ਵਾਪਸ ਆ ਰਹੇ ਸਨ, ਪਿੰਡ ਛੀਨਾ ਰੇਲਵੇ ਪਾਰ ਕਰਕੇ ਰਸਤੇ ਵਿੱਚ ਬਾਬਾ ਜੀ ਨੂੰ ਦੋ ਬਜ਼ੁਰਗ ਆਦਮੀ ਮਿਲੇ। ਦੋਵਾਂ ਨੇ ਬੜੇ ਪ੍ਰੇਮ ਅਤੇ ਸਤਿਕਾਰ ਨਾਲ ਦੋਵੇਂ ਹੱਥ ਜੋੜ ਕੇ ਬਾਬਾ ਜੀ ਨੂੰ ਅਤੇ ਸਾਧ ਸੰਗਤ ਨੂੰ ਗੁਰਫਤਿਹ ਬੁਲਾਈ। ਅਤੇ ਇਹ ਜੋ ਦੋ ਬਜ਼ੁਰਗ ਮਿਲੇ ਸਨ, ਇਹਨਾਂ ਦੀ ਉਮਰ ਸੱਤਰ ਤੋਂ ਅੱਸੀ ਦੇ ਵਿੱਚ ਸੀ, ਕਿਉਂਕਿ ਕਾਫੀ ਬਜ਼ੁਰਗ ਜਾਪ ਰਹੇ ਸਨ। ਉਹਨਾਂ ਨੇ ਹੱਥ ਜੋੜ ਕੇ ਬਾਬਾ ਜੀ ਅੱਗੇ ਬੇਨਤੀ ਕੀਤੀ ਕਿ ਬਾਬਾ ਜੀ, ਸਾਨੂੰ ਕੋਈ ਗੁਰੂ ਉਪਦੇਸ਼ ਦਿਓ। ਅਤੇ ਬਾਬਾ ਜੀ ਚੁੱਪ ਰਹੇ। ਉਹਨਾਂ ਨੇ ਫੇਰ ਹੱਥ ਜੋੜ ਕੇ ਬਾਬਾ ਜੀ ਦੇ ਅੱਗੇ ਹੋ ਕੇ ਬੇਨਤੀ ਕੀਤੀ, ਬਾਬਾ ਜੀ, ਸਾਨੂੰ ਵੀ ਕੋਈ ਉਪਦੇਸ਼ ਦਿਓ। ਅਤੇ ਬਾਬਾ ਹਜ਼ਾਰਾ ਸਿੰਘ ਜੀ ਬਚਨ ਕਰਨ ਲੱਗੇ ਕਿ ਹੁਣ ਤੁਹਾਡੇ ਮੂੰਹ ਵਿੱਚ ਦੰਦ ਨਹੀਂ ਰਹੇ ਹੱਡ ਚੱਬਣ ਵਾਸਤੇ, ਅਤੇ ਹੁਣ ਉਪਦੇਸ਼ ਮੰਗਦੇ ਜੇ। ਐਸ ਉਮਰ ਵਿੱਚ ਸਾਰੀਆਂ ਇੰਦਰੀਆਂ ਹੀ ਜਵਾਬ ਦੇ ਜਾਂਦੀਆਂ ਨੇ। ਸੱਠ ਸਾਲ ਤੋਂ ਉੱਤੇ ਤਾਂ ਸਰਕਾਰ ਵੀ ਬੰਦੇ ਨੂੰ ਰਿਟਾਇਰ ਕਰ ਦਿੰਦੀ ਹੈ ਕਿ ਤੂੰ ਹੁਣ ਸਾਡੇ ਕੰਮ ਦਾ ਨਹੀਂ ਰਿਹਾ। ਕੰਨ ਵੀ ਸੁਣਨੋਂ ਹਟ ਜਾਂਦੇ ਹਨ, ਅੱਖਾਂ ਦੀ ਰੋਸ਼ਨੀ ਵੀ ਮੱਧਮ ਪੈ ਜਾਂਦੀ ਹੈ, ਠੀਕ ਤਰ੍ਹਾਂ ਬੈਠ ਨਹੀਂ ਹੁੰਦਾ, ਉੱਠ ਨਹੀਂ ਹੁੰਦਾ। ਅਤੇ ਹਜ਼ੂਰ ਸਾਹਿਬ ਵਾਲਾ ਗੁਰੂ ਗੋਬਿੰਦ ਸਿੰਘ ਵੀ ਬੰਦੇ ਨੂੰ ਸੱਠ ਸਾਲ ਤੱਕ ਉਡੀਕਦਾ ਹੈ, ਅਤੇ ਹੁਣ ਤੁਸੀਂ ਸੱਠ ਤੋਂ ਵੱਧ ਗਏ ਜੀ ਅਤੇ ਹੁਣ ਤੁਸੀਂ ਉਪਦੇਸ਼ ਮੰਗਦੇ ਜੀ। ਇਹ ਦੋਵੇਂ ਆਦਮੀ ਚੁੱਪ ਖੜ੍ਹੇ ਰਹੇ।
ਤੇ ਸਾਧ ਸੰਗਤ ਵਿੱਚੋਂ ਕਿਸੇ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ, ਤਰਸ ਕਰੋ ਜੀ, ਸਾਧ ਸੰਗਤ ਵਿੱਚ ਆ ਗਏ ਹਨ, ਇਸ ਦਰ ਤੋਂ ਕੋਈ ਵੀ ਨਿਰਾਸ਼ਾ ਨਾ ਜਾਵੇ ਜੀ। ਤੇ ਮਹਾਂਪੁਰਖਾਂ ਨੇ ਬਚਨ ਕੀਤਾ, ਜਾਓ ਪਹਿਲੋਂ ਖੰਡੇ ਬਾਟੇ ਦਾ ਅੰਮ੍ਰਿਤ ਛਕੋ ਪੰਜਾਂ ਪਿਆਰਿਆਂ ਤੋਂ, ਗੁਰਦੁਆਰੇ ਜਾਇਆ ਕਰੋ, ਗੁਰੂ ਗ੍ਰੰਥ ਸਾਹਿਬ ਤੁਹਾਡਾ ਗੁਰੂ ਹੈ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣੋ, ਸਭ ਦਾ ਸਮਰੱਥ ਗੁਰੂ ਹੈ ਗੁਰੂ ਗ੍ਰੰਥ ਸਾਹਿਬ, ਦਸਾਂ ਪਾਤਸ਼ਾਹੀਆਂ ਦਾ ਸਰੂਪ ਹੈ, ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਲੇ ਹਨ ਸ੍ਰੀ ਗੁਰੂ ਗ੍ਰੰਥ ਸਾਹਿਬ, ਉਹ ਤੁਹਾਡੀਆਂ ਭੁੱਲਾਂ ਬਖਸ਼ ਬਖਸ਼ ਸਕਦਾ ਹੈ। ਜਾਓ ਗੁਰਦੁਆਰੇ ਜਾਓ, ਮੱਥਾ ਟੇਕ ਕੇ ਗੁਰੂ ਤੋਂ ਪਿਛਲੇ ਗੁਨਾਹਾਂ ਦੀ ਮਾਫੀ ਮੰਗੋ ਤੇ ਆਖੋ, ਹੇ ਗੁਰੂ ਜੀ, ਪਿਛਲੀਆਂ ਗਲਤੀਆਂ ਮਾਫ ਕਰ ਦਿਓ ਜੀ, ਅੱਗੇ ਤੋਂ ਚੰਗੇ ਰਸਤੇ ਪਾਓ ਜੀ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਵੀ ਫਰਮਾਨ ਹੈ, ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ। ਸੰਤਾਂ ਨੇ ਉਹਨਾਂ ਨੂੰ ਉਪਦੇਸ਼ ਕੀਤਾ ਕਿ ਬਾਕੀ ਰਹਿੰਦੇ ਸਵਾਸ ਸ਼ਰਾਬ ਨਾ ਪੀਓ, ਮਾਸ ਮੱਛੀ ਆਂਡਾ ਤਮਾਕੂ ਨਾ ਵਰਤੋ। ਫਿਰ ਸੰਤ ਜੀ ਮੁਸਕਰਾਏ ਤੇ ਬਚਨ ਕੀਤਾ, ਗੋਡਿਆਂ ਤੋਂ ਰਹੀ ਤੇ ਨਾਮ ਜਪਣ ਡਹੀ। ਜਵਾਨੀ ਵਿੱਚ ਮੋਢਿਆਂ ਦੇ ਉੱਤੋਂ ਦੀ ਥੁੱਕਦਾ ਹੈ ਤੇ ਬੁਢਾਪੇ ਵਿੱਚ ਬੁਢਾਪੇ ਵਿੱਚ ਡੰਗੋੜੀ ਫੜ ਕੇ ਗੁਰ ਗੁਰਦੁਆਰੇ ਜਾ ਕੇ ਮੱਥਾ ਟੇਕਦਾ ਹੈ। ਗੁਰੂ ਸਦਾ ਹੀ ਬਖਸ਼ੰਦ ਹੈ, ਉਸ ਦੇ ਅੱਗੇ ਜਾ ਕੇ ਤਰਲਾ ਮਾਰੋ, ਉਹ ਸਦਾ ਹੀ ਬਖਸ਼ਣਹਾਰ ਹੈ। ਤੇ ਗੁਰੂ ਘਰ ਵਾਲੇ ਪਾਸੇ ਕਾਲੀ ਦਾੜ੍ਹੀ ਹੀ ਲੱਗ ਜਾਣਾ ਚਾਹੀਦਾ ਹੈ। ਛੋਟੀ ਉਮਰ ਵਿੱਚ ਜਿਹੜਾ ਗੁਰੂ ਘਰ ਵੱਲ ਤੁਰ ਪਿਆ, ਉਹ ਬਹੁਤ ਹੀ ਉੱਤਮ ਹੈ। ਵੇਲੇ ਦਾ ਵੱਤਰ ਬੀਜਣ ਵਾਲੀ ਗੱਲ ਹੈ ਤੇ ਝੋਨੇ ਦੀ ਪਨੀਰੀ ਵੀ ਲਵੀਂ ਲਵੀਂ ਚੰਗੀ ਤੁਰਦੀ ਹੈ, ਕਾਲ ਦਾ ਕੀ ਪਤਾ ਕਦੋਂ ਆ ਕੇ ਨੱਪ ਲਵੇ। ਇਸ ਲਈ ਕੱਲ੍ਹ ਦੀ ਉਡੀਕ ਨਹੀਂ ਕਰਨੀ ਚਾਹੀਦੀ, ਅੱਜ ਤੋਂ ਹੀ ਸ੍ਰੀ ਗੁਰੂ ਨਾਨਕ ਸਾਹਿਬ ਦੇ ਝੰਡੇ ਹੇਠ ਆ ਜਾਣਾ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਦੇ ਝੰਡੇ ਹੇਠ ਖਲੋਤੇ ਬੰਦੇ ਨੂੰ ਕੁੱਤੇ ਮੱਖੀ ਭਾਵ ਕਾਲ ਛੂੰਹਦਾ ਨਹੀਂ ਹੈ। ਸ਼ਰਨ ਆਏ ਬੰਦੇ ਦੀ ਗੁਰੂ ਆਪ ਰੱਖਿਆ ਕਰਦਾ ਹੈ। ਤੇ ਵੱਧ ਤੋਂ ਵੱਧ ਗੁਰਬਾਣੀ ਕੰਠ ਕਰੋ, ਸਵਾਸ ਸਵਾਸ ਨਾਮ ਜਪੋ, ਚੰਗੇ ਕੰਮ ਕਰੋ, ਗੁਰੂ ਸਦਾ ਹੀ ਅੰਗ ਸੰਗ ਹੈ। ਸੋ ਬਾਬਾ ਜੀ ਨੇ ਇਹ ਉਪਦੇਸ਼ ਉਹਨਾਂ ਬਜ਼ੁਰਗਾਂ ਨੂੰ ਦਿੱਤਾ ਤੇ ਨਾਲ ਸਾਰੀ ਸੰਗਤ ਨੂੰ ਵੀ ਆਖਿਆ ਭਾਈ ਕਿ ਮਲ ਪਾਖਾਨੇ ਦਾ ਤਿਆਗ ਕਰਕੇ ਗੁਰੂ ਵਾਲੇ ਬੰਨੇ ਲੱਗ ਜਾਓ, ਕਿਉਂਕਿ ਕਾਲ ਦਾ ਫਾਹੀ ਪਤਾ ਨਹੀਂ ਕਦੋਂ ਪੈ ਜਾਣੀ ਹੈ। ਸੋ ਆਓ ਆਪਾਂ ਵੀ ਨਾਮ ਜਪੀਏ, ਮਲ ਪਾਖਾਨੇ ਦਾ ਤਿਆਗ ਕਰੀਏ, ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਿਆ ਬਣਾਈਏ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਵੋ ਜੀ, ਹੋਈਆਂ ਗਲਤੀਆਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।